ਨੂੰ ਜਵਾਨ ਕੁੜੀਆਂ ਬੱਸ ਸਟੈਂਡ ਦੇ ਪੁਲ ਹੇਠਾਂ ਘੁੰਮ ਰਹੀਆਂ ਸੀ, ਜਦੋਂ ਪੁਲਿਸ ਨੂੰ ਇਸ ਬਾਬਤ ਭਿਣਕ ਲੱਗਦੀ ਹੈ ਤੇ ਪੁਲਿਸ ਦੇ ਮੁਲਾਜ਼ਮ ਮੌਕੇ ਤੇ ਪਹੁੰਚਦੇ ਨੇ ਤਾਂ ਇਹਨਾਂ ਕੁੜੀਆਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਤਾਂ ਪੁਲਿਸ ਥਾਣੇ ਲਿਆਂਦਾ ਗਿਆ। ਸੋ ਤਸਵੀਰਾਂ ਸਾਹਮਣੇ ਆਈਆਂ ਨੇ, ਤਸਵੀਰਾਂ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ। ਹਾਲਾਂਕਿ ਲਗਾਤਾਰ ਲੋਕਾਂ ਦੇ ਵੱਲੋਂ ਸ਼ਿਕਾਇਤਾਂ ਪੁਲਿਸ ਨੂੰ ਕੀਤੀਆਂ ਜਾ ਰਹੀਆਂ ਸੀ ਕਿ ਕੁੜੀਆਂ ਅਵਾਰਾ ਘੁੰਮ ਰਹੀਆਂ ਨੇ, ਨਸ਼ੇ ਕਰਦੀਆਂ ਨੇ, ਤੇ ਅਜਿਹੇ ਦੇ ਵਿੱਚ ਪੁਲਿਸ ਦੇ ਵੱਲੋਂ ਇਹ ਕਾਰਵਾਈ ਕੀਤੀ ਗਈ। ਪੁਲਿਸ ਨੇ ਦੱਸਿਆ ਕਿ ਉਹਨਾਂ ਦੇ ਵੱਲੋਂ ਇਹਨਾਂ ਕੁੜੀਆਂ ਨੂੰ ਹਿਰਾਸਤ ਦੇ ਵਿੱਚ ਲੈ ਕੇ ਥਾਣੇ ਲਿਆਂਦਾ ਗਿਆ, ਜਿਨ੍ਹਾਂ ਦੇ ਖਿਲਾਫ ਇੱਕ ਸੌ ਨੌ ਦੇ ਤਹਿਤ ਮਾਮਲਾ ਵੀ ਦਰਜ ਕੀਤਾ ਗਿਆ। ਬੱਸ ਸਟੈਂਡ ਦੇ ਪੁਲ ਹੇਠਾਂ ਘੁੰਮ ਰਹੀਆਂ ਸੀ ਸਾਢੇ ਬਾਰਾਂ ਵਜੇ ਦੇ ਕਰੀਬ, ਜਿਨ੍ਹਾਂ ਨੂੰ ਪੁਲਿਸ ਚੌਂਕੀ ਲਿਆ ਕੇ ਪੁਲਿਸ ਨੇ ਕਾਰਵਾਈ ਕੀਤੀ ਹੈ। ਕਿਹਾ ਜਾ ਰਿਹਾ ਹੈ ਕਿ ਇਹ ਕੁੜੀਆਂ ਰਾਤ ਨੂੰ ਲੜ ਕੇ ਆ ਜਾਂਦੀਆਂ ਸੀ ਘਰਦਿਆਂ ਦੇ ਨਾਲ ਤੇ ਇੱਥੇ ਆ ਕੇ ਘੁੰਮਦੀਆਂ ਨੇ। ਹਾਲਾਂਕਿ ਪੁਲਿਸ ਨੇ ਕਿਹਾ ਕਿ ਇਹ ਕੁੜੀਆਂ ਨਸ਼ੇੜੀ ਨਹੀਂ ਹੈ, ਨਸ਼ਾ ਨਹੀਂ ਕੀਤਾ ਜਾਂਦਾ। ਹਾਲਾਂਕਿ ਪਹਿਲਾਂ ਕੁੜੀਆਂ ਜਿਹੜੀਆਂ ਹਿਰਾਸਤ ਦੇ ਵਿੱਚ ਲਈਆਂ ਸੀ, ਜਿਨ੍ਹਾਂ ਨੇ ਨਸ਼ੇ ਕੀਤੇ ਸੀ, ਤੇ ਅਜਿਹੇ ਦੇ ਵਿੱਚ ਇਹਨਾਂ ਕੁੜੀਆਂ ਨੂੰ ਲੈ ਕੇ ਵੀ ਪੁਲਿਸ ਦੇ ਵੱਲੋਂ ਵੱਡੇ ਖੁਲਾਸੇ ਕੀਤੇ ਗਏ। ਇੱਕ ਵਾਰ ਪੁਲਿਸ ਦੀ ਜ਼ੁਬਾਨੀ ਸੁਣ ਲੈਂਦੇ ਕਿ ਆਖਿਰਕਾਰ ਪੂਰਾ ਮਾਮਲਾ ਕੀ ਹੈ।
ਇਹ ਬੱਸ ਸਟੈਂਡ ਦੇ ਪੁਲ ਥੱਲੇ ਰਾਤ ਨੂੰ ਨਾ ਫਿਰਦੀਆਂ ਸੀ ਰਾਤ ਸਾਢੇ ਕੁ ਬਾਰਾਂ ਵਜੇ, ਤੇ ਉਹਨਾਂ ਨੂੰ ਲਿਆ ਕੇ ਇੱਕ ਸੌ ਨੌ ਦੇ ਕਲੰਦਰੇ ਬਣਾ ਕੇ ਤੇ ਮੈਡੀਕਲ ਕਰਾ ਕੇ ਇਹਨਾਂ ਨੂੰ ਜੁਡੀਸ਼ੀਅਲ ਭੇਜ ਦੇਣਾ ਕ- ਅ, ਅੱਜ ਮੈਡੀਕਲ ਕਰਾ ਕੇ ਦੋਨਾਂ ਨੂੰ।
ਸੁਣਨ ਚ ਆਇਆ ਕੁੜੀ ਨਸ਼ੇ ਦੀਆਂ ਵੀ ਆਦੀਆਂ ਨੇ।
ਇਹਨਾਂ ਬਾਰੇ ਨਸ਼ੇ ਨੁਸ਼ੇ ਬਸ ਕਰਦੇ ਸੀ, ਐਂ ਹੀ ਘਰੋਂ ਘਰੋਂ ਲੜ ਲੁੜ ਕੇ ਆ ਜਾਂਦੀਆਂ ਸੀ ਰਾਤ ਨੂੰ ਇੱਥੇ।
ਹੂੰ
ਆਉਂਦੇ ਜਾਂਦੇ ਜਿਹੜੇ ਰਾਹਗੀਰ ਉਹਨਾਂ ਨੂੰ ਪਰੇਸ਼ਾਨ ਕਰਦੀਆਂ ਸੀਗੀਆਂ, ਇਸ ਕਰਕੇ ਫਿਰ ਪਰਸੋਂ ਰਾਤ ਨੂੰ।
ਤੇ ਸਰ ਗੱਲ ਕਰੀਏ, ਇਹ ਉਹੀ ਕੁੜੀਆਂ ਹੈ, ਕੁਝ ਦਿਨ ਪਹਿਲਾਂ ਇਹ ਕੁੜੀਆਂ ਦੇ ਵੱਲੋਂ ਲੋਕਾਂ ਨੂੰ ਅਹ, ਮਤਲਬ ਕਿ ਗੁੰਮਰਾਹ ਕਰਕੇ ਇਹ ਆਪਣੇ ਜਿਸਮ ਵੀ ਇਹਨਾਂ ਵੱਲੋਂ ਵੇਚਿਆ ਜਾਂਦਾ ਹੈ, ਇਹ ਉਹੀ ਕੁੜੀਆਂ?
ਨਹੀਂ, ਉਹ ਨਹੀਂ, ਇਹਨਾਂ 'ਚ ਇੱਕ ਕੁੜੀ ਸੀ ਜਿਹੜੀ ਉਹ ਨਸ਼ੇ ਨੁਸ਼ੇ ਕਰਦੀ ਸੀ, ਉਹਦਾ ਮੈਡੀਕਲ ਕਰਾਇਆ ਸੀਗਾ, ਦਵਾਈ ਦੀ ਦਵਾਈ ਵੀ ਠੀਕ ਹੋਈ ਗੱਲ।
ਤੇ ਸਰ ਇਹਨਾਂ ਵਿੱਚ ਕੋਈ ਦੇਹ ਵਪਾਰ ਦਾ ਧੰਦਾ ਵੀ ਕਰਦੀਆਂ, ਕਿਉਂਕਿ ਕੁੜੀਆਂ ਉੱਥੇ ਅਕਸਰ
ਨਹੀਂ ਨਹੀਂ, ਦੇ ਦੇਹ ਵਪਾਰ ਦੇਹ ਵਪਾਰ ਦਾ ਧੰਦਾ ਨਹੀਂ ਕਰਦੇ ਕਹਿੰਦੇ।
ਅੱਠ ਦਸ ਕੁੜੀਆਂ ਉੱਥੇ ਘੁੰਮਦੀਆਂ ਰਹਿੰਦੀਆਂ ਜੀ ਰਾਤ ਨੂੰ।
ਉਹਨਾਂ ਬਾਰੇ ਤਾਂ ਅ, ਰਾਤ ਨੂੰ ਗਸ਼ਤ ਕਰੀ ਦੀ, ਵੈ ਸਾਡੇ ਸਾਹਮਣੇ ਕੋਈ ਇਹੋ ਜਿਹੀ ਗੱਲ ਨਹੀਂ ਹੈ, ਜਦੋਂ ਆਈ ਜ਼ਰੂਰ ਅਮਲ ਚ ਲੈਂਦੀ ਜਾਊਗੀ।
ਇਹ ਇਹ ਨਸ਼ਾ ਕਰਕੇ ਮਤਲਬ ਕਿ ਲੋਕਾਂ ਨੂੰ ਲੋਕ
ਨਹੀਂ, ਨਸ਼ੇ ਤਾਂ ਨਹੀਂ, ਵੀ ਰਾਤ ਨੂੰ ਤੁਰੀਆਂ ਫਿਰਦੀਆਂ, ਅ, ਸਾਢੇ ਕੁ ਬਾਰਾਂ ਵਜੇ ਕਾਬੂ ਕੀਤੀਆਂ, ਨਸ਼ੇ ਵਗੈਰਾ ਗੱਲ ਕੋਈ ਸਾਹਮਣੇ ਨਹੀਂ ਆਈ।
ਅ, ਰਹਿਣ ਦੀਆਂ ਕਿੱਥੋਂ ਵਾਲੀਆਂ ਜੀ?
ਇਹ ਸ਼ਿਮਲਾਪੁਰੀ ਦੇ ਰਹਿਣ ਵਾਲੇ।
ਕਿੰਨੀਆਂ ਕੁ ਲੜਕੀਆਂ ਨੇ?
ਦੋ ਲੜਕੀ। ਇਹ ਬੱਸ ਸਟੈਂਡ ਦੇ ਪੁਲ ਥੱਲੇ ਰਾਤ ਨੂੰ ਨਾ ਅ, ਫਿਰਦੀਆਂ ਸੀ ਰਾਤ ਸਾਢੇ ਕੁ ਬਾਰਾਂ ਵਜੇ, ਤੇ ਉਹਨਾਂ ਨੂੰ ਲਿਆ ਕੇ ਇੱਕ ਸੌ ਨੌ ਦੇ ਕਲੰਦਰੇ ਬਣਾ ਕੇ ਤੇ ਮੈਡੀਕਲ ਕਰਾ ਕੇ ਇਹਨਾਂ ਨੂੰ ਜੁਡੀਸ਼ੀਅਲ ਭੇਜ ਦੇਣਾ ਕ- ਅ, ਅੱਜ ਮੈਡੀਕਲ ਕਰਾ ਕੇ ਦੋਨਾਂ ਨੂੰ।
ਸੁਣਨ ਚ ਆਇਆ ਕੁੜੀ ਨਸ਼ੇ ਦੀਆਂ ਵੀ ਆਦੀਆਂ ਨੇ।
ਇਹਨਾਂ ਬਾਰੇ ਨਸ਼ੇ ਨੁਸ਼ੇ ਬਸ ਕਰਦੇ ਸੀ, ਐਂ ਹੀ ਘਰੋਂ ਘਰੋਂ ਲੜ ਲੁੜ ਕੇ ਆ ਜਾਂਦੀਆਂ ਸੀ ਰਾਤ ਨੂੰ ਇੱਥੇ।
ਹੂੰ
ਆਉਂਦੇ ਜਾਂਦੇ ਜਿਹੜੇ ਰਾਹਗੀਰ ਉਹਨਾਂ ਨੂੰ ਪਰੇਸ਼ਾਨ ਕਰਦੀਆਂ ਸੀਗੀਆਂ, ਇਸ ਕਰਕੇ ਫਿਰ ਪਰਸੋਂ ਰਾਤ ਨੂੰ।
ਤੇ ਸਰ ਗੱਲ ਕਰੀਏ, ਇਹ ਉਹੀ ਕੁੜੀਆਂ ਹੈ, ਕੁਝ ਦਿਨ ਪਹਿਲਾਂ ਇਹ ਕੁੜੀਆਂ ਦੇ ਵੱਲੋਂ ਲੋਕਾਂ ਨੂੰ ਅਹ, ਮਤਲਬ ਕਿ ਗੁੰਮਰਾਹ ਕਰਕੇ ਇਹ ਆਪਣੇ ਜਿਸਮ ਵੀ ਇਹਨਾਂ ਵੱਲੋਂ ਵੇਚਿਆ ਜਾਂਦਾ ਹੈ, ਇਹ ਉਹੀ ਕੁੜੀਆਂ?
ਨਹੀਂ, ਉਹ ਨਹੀਂ, ਇਹਨਾਂ 'ਚ ਇੱਕ ਕੁੜੀ ਸੀ ਜਿਹੜੀ ਉਹ ਨਸ਼ੇ ਨੁਸ਼ੇ ਕਰਦੀ ਸੀ, ਉਹਦਾ ਮੈਡੀਕਲ ਕਰਾਇਆ ਸੀਗਾ, ਦਵਾਈ ਦੀ ਦਵਾਈ ਵੀ ਠੀਕ ਹੋਈ ਗੱਲ।
ਤੇ ਸਰ ਇਹਨਾਂ ਵਿੱਚ ਕੋਈ ਦੇਹ ਵਪਾਰ ਦਾ ਧੰਦਾ ਵੀ ਕਰਦੀਆਂ, ਕਿਉਂਕਿ ਕੁੜੀਆਂ ਉੱਥੇ ਅਕਸਰ
ਨਹੀਂ ਨਹੀਂ, ਦੇ ਦੇਹ ਵਪਾਰ ਦੇਹ ਵਪਾਰ ਦਾ ਧੰਦਾ ਨਹੀਂ ਕਰਦੇ ਕਹਿੰਦੇ।
ਅੱਠ ਦਸ ਕੁੜੀਆਂ ਉੱਥੇ ਘੁੰਮਦੀਆਂ ਰਹਿੰਦੀਆਂ ਜੀ ਰਾਤ ਨੂੰ।
ਉਹਨਾਂ ਬਾਰੇ ਤਾਂ ਅ, ਰਾਤ ਨੂੰ ਗਸ਼ਤ ਕਰੀ ਦੀ, ਵੈ ਸਾਡੇ ਸਾਹਮਣੇ ਕੋਈ ਇਹੋ ਜਿਹੀ ਗੱਲ ਨਹੀਂ ਹੈ, ਜਦੋਂ ਆਈ ਜ਼ਰੂਰ ਅਮਲ ਚ ਲੈਂਦੀ ਜਾਊਗੀ।
ਇਹ ਇਹ ਨਸ਼ਾ ਕਰਕੇ ਮਤਲਬ ਕਿ ਲੋਕਾਂ ਨੂੰ ਅ, ਲੋਕ
ਨਹੀਂ, ਨਸ਼ੇ ਤਾਂ ਨਹੀਂ, ਵੀ ਰਾਤ ਨੂੰ ਤੁਰੀਆਂ ਫਿਰਦੀਆਂ, ਅ, ਸਾਢੇ ਕੁ ਬਾਰਾਂ ਵਜੇ ਕਾਬੂ ਕੀਤੀਆਂ। ਨਸ਼ੇ ਵਗੈਰਾ ਗੱਲ ਕੋਈ ਸਾਹਮਣੇ ਨਹੀਂ ਆਈ।
ਅ, ਰਹਿਣ ਦੀਆਂ ਕਿੱਥੋਂ ਵਾਲੀਆਂ ਜੀ?
ਇਹ ਸ਼ਿਮਲਾਪੁਰ ਦੇ ਰਹਿਣ ਵਾਲੇ।
ਕਿੰਨੀਆਂ ਕੁ ਲੜਕੀਆਂ ਨੇ?
ਦੋ ਲੜਕੀ।